ਲੈ ਵੀ ਮਿੱਤਰੋ, ਬਹੁਤ ਸਾਰੀਆਂ ਇਹੋ ਜਿਹੀਆਂ ਕਿਸਮਾਂ ਨੇ ਜਿਨ੍ਹਾਂ ਦੇ ਵਿੱਚ ਦੂਜੀ Urea ਪੈ ਚੁੱਕੀ ਆ ਤੇ ਕਈ ਕਿਸਾਨਾਂ ਨੇ ਤਾਂ ਤੀਜੀ ਨੂੰ ਵੀ ਝੜੱਪਾ ਫੇਰਤਾ, ਠੀਕ ਹੈ, ਪਰ ਫਿਰ ਵੀ 50% ਰਕਬਾ ਇਹੋ ਜਿਹਾ ਜਿਹੜਾ ਪਹਿਲੀ ਤੇ ਦੂਜੀ ਦੇ ਵਿੱਚ ਫਸਿਆ ਫਿਰਦਾ। ਹਮੇਸ਼ਾ ਗੱਲ ਕਰਦਾ, ਪਹਿਲੀ Urea ਦੇ ਵਿੱਚ ਕੁਛ ਨਾ ਪਾਓ ਬਈ, ਜੇ ਤੁਹਾਡੇ ਕੋਲੇ ਜ਼ਮੀਨ ਹਲਕੀ ਆ, ਠੀਕ ਹੈ, ਫਿਰ ਉਹਦੇ ਵਿੱਚ ਕੋਈ ਜੁਗਾੜ ਪਾ ਸਕਦੇ ਹੋ ਤੁਸੀਂ। ਦੂਜੀ Urea ਦੇ ਵਿੱਚ ਕੁਛ ਵੀ ਪਾਉਣਾ, NPK ਕੰਸੋਰਸ਼ੀਆ, IPL ਦੇ ਪ੍ਰੋਡਕਟ ਜਾਂ ਹੋਰ ਚੰਗੀਆਂ ਕੰਪਨੀਆਂ ਦੇ ਕੋਈ ਵੀ ਪ੍ਰੋਡਕਟ ਪਾਉਣੇ ਆ ਤਾਂ ਉਹ ਦੂਜੀ Urea ਦੇ ਵਿੱਚ ਬਾਈ ਮਿੱਤਰੋ ਪਾ ਸਕਦੇ ਹੋ। ਜ਼ਿੰਕ ਹੈ ਜਿਹੜੀ 33 ਜਾਂ 21% ਪਾਉਣੀ ਆ, ਉਹ ਦੂਜੀ Urea ਤੋਂ ਜਾਂ ਤਾਂ 2 ਦਿਨ ਪਹਿਲਾਂ ਜਾਂ 2 ਦਿਨ ਬਾਅਦ ਰੇਤੇ ਦੇ ਵਿੱਚ ਰਲਾਓ, ਰਿਜ਼ਲਟ ਤੁਹਾਨੂੰ 100% ਮਿਲਣਗੇ ਬਾਈ। ਜੇ ਯਾਰਾ ਦੀ ਪਾਉਣੀ ਆ ਤਾਂ ਉਹ ਚਾਹੇ ਤੁਸੀਂ Urea ਦੇ ਵਿੱਚ, ਦੂਜੀ Urea ਦੇ ਵਿੱਚ ਰਲਾ ਕੇ ਪਾ ਸਕਦੇ ਹੋ। ਤੀਜੀ Urea ਦੇ ਵਿੱਚ ਕੁਛ ਨਹੀਂ ਪਾਉਣਾ, ਜੇ ਪਾਉਣਾ ਤਾਂ ਤੁਸੀਂ ਬਾਸਮਤੀਆਂ ਦੇ ਵਿੱਚ ਫਟੇਰਾ ਜਾਂ ਰੀਜੈਂਟ ਪਾ ਸਕਦੇ ਹੋ, ਝੋਨੇ ਦੇ ਵਿੱਚ ਕਿਸਮ ਦੇ ਹਿਸਾਬ ਨਾਲ ਚੋਣ ਕਰ ਸਕਦੇ ਹੋ।